ਐਕਚੁਅਲੀ ਚੰਗੀ ਚੀਜ਼ ਵਾਇਰਲ ਨਹੀਂ ਹੁੰਦੀ, ਨੈਗੇਟਿਵ ਚੀਜ਼, ਮਾੜੀ ਚੀਜ਼ ਵਾਇਰਲ ਹੋ ਜਾਂਦੀ ਹੈ। ਆਪਣੇ ਵਿੱਚੋਂ ਇਹਦੇ ਵਿੱਚ ਮੈਂ ਕੋਈ ਨੈਗੇਟਿਵ ਗੱਲ ਕਰੂੰਗਾ, ਉਹ ਵੱਧ ਵਾਇਰਲ ਹੋਊਗੀ। ਮੈਂ ਕੋਈ ਚੰਗੀ ਗੱਲ ਕਰੂੰਗਾ, ਉਹ ਨਹੀਂ ਖਿੰਡਣੀ ਇੰਨੀ। ਲੋਕਾਂ ਨੂੰ ਗਲਾਸ ਅੱਧਾ ਖਾਲੀ ਦਿਖਦਾ, ਅੱਧਾ ਭਰਿਆ ਹੋਇਆ ਨਹੀਂ ਦਿਖਦਾ। ਅੱਜ ਦਾ ਦਿਨ ਨਿਕਲ ਗਿਆ, ਮੈਂ ਕਹੂੰ ਯਾਰ ਕੱਲ੍ਹ ਐਂ ਕਰਨਾ ਸੀ ਯਾਰ, ਉਹ ਯਾਰ ਮੈਂ ਛੇਵੀਂ 'ਚ ਐਂ ਕਰ ਦਿੰਦਾ ਸੀ, ਉਹ ਵਧੀਆ। ਸਾਡੀ ਆਦਤ ਹੈ ਪਾਸਟ ਨੂੰ ਪੂਜਣ ਦੀ, ਪਾਸਟ ਨੂੰ ਇੰਜੋਏ ਕਰਨ ਦੀ, ਪਾਸਟ ਲਈ ਰੋਣ ਦੀ। ਮੈਂ ਕਹਿੰਦਾ ਪ੍ਰੈਜ਼ੈਂਟ ਨੂੰ ਇੰਜੋਏ ਕਰੋ। ਮਰਿਆਂ ਨੂੰ ਪੂਜਣ ਨਾਲੋਂ, ਮਰਿਆਂ ਦੀਆਂ ਫੋਟੋਆਂ ਲਾਉਣ ਨਾਲੋਂ ਅੱਜ ਦੇ ਸਮੇਂ ਨੂੰ ਜਿਉਂ ਲਈਏ। ਖੁਦ ਨੂੰ ਵੀ ਨਹੀਂ ਮਿਲਦੇ ਅਸੀਂ, ਇਸ ਲਈ ਸਾਡੀ ਖੁਦ ਦੀ ਫੋਟੋ ਵੀ ਟੰਗੀ ਜਾਂਦੀ ਹੈ।
ਸਰ, ਅਸੀਂ ਹੁਣ ਜਿਵੇਂ ਮੂਵੀ ਦੇ ਵਿੱਚ ਨਾ ਬਾਹਰਲੇ ਮੁਲਕਾਂ ਦਾ ਹਾਲ ਦਿਖਾ ਰਹੇ ਹਾਂ, ਬਾਹਰਲੇ ਮੁਲਕਾਂ ਦੇ ਵਿੱਚ ਬਜ਼ੁਰਗਾਂ ਦੇ ਨਾਲ ਕੀ ਹੁੰਦਾ, ਬੱਚੇ ਕਿਵੇਂ ਉਹਨਾਂ ਦੇ ਨਾਲ ਹੈ ਨਾ ਵਤੀਰਾ ਕਰਦੇ ਆ, ਸਭ ਕੁਝ ਜਿਵੇਂ ਜਿਵੇਂ ਕਰਦੇ ਆ। ਤੇ ਅਸੀਂ ਇਹੀ ਚੀਜ਼, ਤੁਸੀਂ ਬਾਹਰ ਰਹਿੰਦੇ ਹੋ ਤੇ ਪੰਜਾਬ ਦੇ ਵਿੱਚ ਬਹੁਤ ਖਬਰਾਂ ਆਉਂਦੀਆਂ ਕਿ ਬਾਹਰ ਪੰਜਾਬੀਆਂ ਨੇ ਗੰਦ ਪਾਇਆ, ਪੰਜਾਬੀ ਇੱਦਾਂ ਕਰਦੇ ਨੇ, ਪੰਜਾਬੀ ਉੱਦਾਂ ਕਰਦੇ ਨੇ, ਕੈਨੇਡਾ ਦੇ ਵਿੱਚ ਪੰਜਾਬੀਆਂ ਨੇ ਇਹ ਕਰਤਾ, ਪੰਜਾਬੀ ਇੱਥੇ ਲੜ ਪਏ। ਤੇ ਤੁਸੀਂ ਆਪਣੇ ਆਲੇ ਦੁਆਲੇ ਕਦੇ ਮਾਹੌਲ ਦੇਖਿਆ ਜਿੱਥੇ ਬਾਹਰ ਜਾ ਕੇ, ਕੈਨੇਡਾ ਦੇ ਵਿੱਚ ਜਾਂ ਬਾਹਰ ਕਿਤੇ ਜਾ ਕੇ ਪੰਜਾਬੀ ਪੰਜਾਬੀਆਂ ਦਾ ਨਾਮ ਖਰਾਬ ਕਰ ਰਹੇ, ਪੰਜਾਬੀ ਪੰਜਾਬੀਆਂ ਨੂੰ ਜਿਹੜੇ ਆ ਉਹ ਮਾੜੀਆਂ ਮੱਤਾਂ ਦੇ ਰਹੇ ਨੇ, ਜਾਂ ਤੁਸੀਂ ਇੱਦਾਂ ਕਰ ਲਓ, ਉੱਦਾਂ ਕਰ ਲਓ?
ਇਹ ਨੈਗੇਟਿਵ ਜ਼ਿਆਦਾ ਹੈ, ਮੈਂ ਤਾਂ ਕਦੇ ਦੇਖਿਆ ਨਹੀਂ ਇਸ ਤਰ੍ਹਾਂ ਦਾ ਮਾਹੌਲ। ਐਕਚੁਅਲੀ ਨਾ ਅੱਜ ਸੋਸ਼ਲ ਮੀਡੀਆ ਦੇ ਉੱਤੇ ਜੋ ਵਰਤਾਇਆ ਜਾ ਰਿਹਾ, ਜੋ ਦਿਖਾਇਆ ਜਾ ਰਿਹਾ, ਐਕਚੁਅਲ ਦੇ ਵਿੱਚ ਉਹ ਹੈ ਨਹੀਂਗਾ। ਐਕਚੁਅਲੀ ਚੰਗੀ ਚੀਜ਼ ਵਾਇਰਲ ਨਹੀਂ ਹੁੰਦੀ, ਨੈਗੇਟਿਵ ਚੀਜ਼, ਮਾੜੀ ਚੀਜ਼ ਵਾਇਰਲ ਹੋ ਜਾਂਦੀ ਹੈ। ਆਪਣੇ ਵਿੱਚੋਂ ਇਹਦੇ ਵਿੱਚ ਮੈਂ ਕੋਈ ਨੈਗੇਟਿਵ ਗੱਲ ਕਰੂੰਗਾ, ਉਹ ਵੱਧ ਵਾਇਰਲ ਹੋਊਗੀ। ਮੈਂ ਕੋਈ ਚੰਗੀ ਗੱਲ ਕਰੂੰਗਾ, ਉਹ ਨਹੀਂ ਖਿੰਡਣੀ ਇੰਨੀ। ਸੋ ਇੰਨਾ ਮਾੜਾ ਹੈ ਨਹੀਂਗਾ। ਲੋਕਾਂ ਨੂੰ ਗਲਾਸ ਅੱਧਾ ਖਾਲੀ ਦਿਖਦਾ, ਅੱਧਾ ਭਰਿਆ ਹੋਇਆ ਨਹੀਂ ਦਿਖਦਾ। ਮਾੜਾ ਚੰਗਾ ਹਰੇਕ ਕੌਮ ਦੇ ਵਿੱਚ, ਹਰੇਕ ਨਸਲ ਦੇ ਵਿੱਚ, ਹਰੇਕ ਮੁਲਕ ਦੇ ਵਿੱਚ ਹੀ ਹੈ। ਹਿਊਮਨ ਦੀ ਟੈਂਡੈਂਸੀ ਹੈ ਇਹ, ਬਟ ਹਿਊਮਨ ਇੰਨਾ ਮਾੜਾ ਨਹੀਂ ਹੈ ਜਿੰਨਾ ਦਿਖਾਇਆ ਗਿਆ। ਸੋ ਇੰਨਾ ਨਹੀਂ, ਮੇਰਾ ਤਾਂ ਕੋਈ ਪ੍ਰੈਕਟੀਕਲੀ ਵਾਸਤਾ ਪਿਆ ਨਹੀਂ ਇਸ ਤਰ੍ਹਾਂ ਦਾ। ਬਥੇਰੀਆਂ ਥਾਵਾਂ 'ਤੇ ਜਾਈਦਾ, ਇੰਨੀਆਂ ਮੁਲਕਾਂ ਦੇ ਵਿੱਚ, ਯੂਰਪ ਵਿੱਚ ਗਏ ਹਾਂ, ਅਮੈਰੀਕਾ 'ਚ ਗਏ ਹਾਂ, ਜਿੱਥੇ ਕਿਤੇ ਮੈਨੂੰ ਤਾਂ ਚੰਗੇ ਪੰਜਾਬੀ ਜ਼ਿਆਦਾ ਮਿਲੇ ਨੇ। ਮੈਨੂੰ ਤਾਂ ਕਦੇ ਐਂ ਲੱਗਿਆ ਨਹੀਂ ਕੋਈ ਜ਼ਿਆਦਾ ਮਾੜਾ ਮਿਲਿਆ ਹੋਵੇ ਜਾਂ ਅੱਜ ਦੀ ਯੂਥ ਵਿੱਚ ਕੋਈ ਮਾੜਾ ਮਿਲਿਆ ਹੋਵੇ। ਇਸ ਤਰ੍ਹਾਂ ਦਾ ਕਦੇ ਕੋਈ ਐਕਸਪੀਰੀਅੰਸ ਨਹੀਂ ਹੋਇਆ।
ਸਰ, ਮੂਵੀ ਦੇ ਵਿੱਚ ਨਾ ਤੁਹਾਡਾ ਇੱਕ ਡਾਇਲੋਗ ਹੈ ਜਿਹਦੇ ਵਿੱਚ ਤੁਸੀਂ ਇਹ ਕਹਿ ਰਹੇ ਹੋ ਕਿ ਜਦ ਮਾਪੇ ਤੁਹਾਡੇ ਕੋਲ ਨੇ ਉਦੋਂ ਸੇਵਾ ਨਹੀਂ ਕਰ ਰਹੇ, ਬਾਅਦ 'ਚ ਜਦੋਂ ਮਾਪੇ ਚੱਲ ਜਾਂਦੇ ਉਦੋਂ ਫੋਟੋਆਂ ਅੱਗੇ ਖੜ੍ਹ ਕੇ ਰੋਂਦੇ ਹੋ। ਤੇ ਅਕਸਰ ਇੱਦਾਂ ਹੁੰਦਾ ਵੀ ਹੈ ਕਿ ਜਦੋਂ ਮਾਪੇ ਕੋਲ ਹੁੰਦੇ ਨੇ ਨਾ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਤੁਹਾਨੂੰ ਬਾਹਰ ਦੀ ਦੁਨੀਆ ਦਾ ਕੀ ਪਤਾ, ਸਾਨੂੰ ਪਤਾ, ਤੁਸੀਂ ਰਹਿਣ ਦਿਓ। ਤੇ ਇਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਉਂਕਿ ਸਾਡੇ ਮਾਪੇ ਵੀ ਇੱਦਾਂ ਕਰਦੇ ਰਹੇ ਨੇ, ਅਸੀਂ ਵੀ ਕੁਛ ਸਿੱਖਿਆ, ਸਾਡੀ ਸਕੂਲਿੰਗ ਇਸ ਤਰ੍ਹਾਂ ਦੀ ਹੋ ਗਈ। ਦੂਜਾ, ਅਸੀਂ ਪ੍ਰੈਜੈਂਟ ਨੂੰ ਇੰਜੋਏ ਨਹੀਂ ਕਰਦੇ, ਪ੍ਰੈਜੈਂਟ ਹੀ ਮਾਪੇ ਆ। ਅੱਜ ਦਾ ਦਿਨ ਨਿਕਲ ਗਿਆ, ਮੈਂ ਕਹੂੰ ਯਾਰ ਕੱਲ੍ਹ ਐਂ ਕਰਨਾ ਸੀ ਯਾਰ, ਉਹ ਯਾਰ ਮੈਂ ਛੇਵੀਂ 'ਚ ਐਂ ਕਰ ਦਿੰਦਾ ਸੀ, ਉਹ ਵਧੀਆ। ਸਾਡੀ ਆਦਤ ਹੈ ਪਾਸਟ ਨੂੰ ਪੂਜਣ ਦੀ, ਪਾਸਟ ਨੂੰ ਇੰਜੋਏ ਕਰਨ ਦੀ, ਪਾਸਟ ਲਈ ਰੋਣ ਦੀ। ਉਵੇਂ ਮਾਪੇ ਜਦੋਂ ਪਾਸਟ ਦਾ ਹਿੱਸਾ ਬਣ ਜਾਂਦੇ ਨੇ, ਫਿਰ ਸਾਨੂੰ ਲੱਗਦਾ ਕਿ ਉਦੋਂ ਉਹ ਐਂ ਸੀ, ਆਹ ਸੀ, ਫਲਾਂ। ਮੈਂ ਕਹਿੰਦਾ ਪ੍ਰੈਜੈਂਟ ਨੂੰ ਇੰਜੋਏ ਕਰੋ। ਮਾਪਿਆਂ ਨਾਲ ਰੌਲਾ ਔਲਾਦ ਦਾ ਸ਼ੁਰੂ ਤੋਂ ਹੀ ਰਿਹਾ।
ਇੱਕ ਏਜ ਗੈਪ ਹੈ, ਜਨਰੇਸ਼ਨ ਗੈਪ ਹੈ ਰਹਿੰਦਾ। ਜਿੱਥੇ ਮਾਪੇ ਚੰਗੇ ਹੁੰਦੇ ਆ, ਜਿੱਥੇ ਉਹਨਾਂ ਵਿੱਚ ਗੱਲਬਾਤ ਹੁੰਦੀ ਰਹਿੰਦੀ ਹੈ, ਉੱਥੇ ਜਨਰੇਸ਼ਨ ਗੈਪ ਮੁੱਕ ਜਾਂਦਾ। ਸੋ ਮਾਪੇ ਇਕੱਲੇ ਮਾਪੇ ਨਾ ਰਹਿਣ, ਅਧਿਆਪਕ ਵੀ ਹੋਣ ਅਤੇ ਮਿੱਤਰ ਜੇ ਵੀ ਬਣ ਕੇ ਰਹਿਣ ਨਾਲ, ਤਾਂ ਫਿਰ ਜਿਹੜੀਆਂ ਦੂਰੀਆਂ ਨੇ ਖਤਮ ਹੋ ਜਾਂਦੀਆਂ ਨੇ, ਫਿਰ ਮਿਸਅੰਡਰਸਟੈਂਡਿੰਗ ਨਹੀਂ ਪੈਦਾ ਹੁੰਦੀ। ਸੋ ਮਰਿਆਂ ਨੂੰ ਪੂਜਣ ਨਾਲੋਂ, ਮਰਿਆਂ ਦੀਆਂ ਫੋਟੋਆਂ ਲਾਉਣ ਨਾਲੋਂ ਅੱਜ ਦੇ ਸਮੇਂ ਨੂੰ ਜਿਉਂ ਲਈਏ। ਖੁਦ ਨੂੰ ਵੀ ਨਹੀਂ ਮਿਲਦੇ ਅਸੀਂ, ਇਸ ਲਈ ਸਾਡੀ ਖੁਦ ਦੀ ਫੋਟੋ ਵੀ ਟੰਗੀ ਜਾਂਦੀ ਹੈ। ਸੋ ਖੁਦ ਨੂੰ ਵੀ ਮਿਲੀਏ, ਤਾਂ ਹੀ ਅਸੀਂ ਪਾਸਟ ਨੂੰ ਜ਼ਿਆਦਾ ਆਵਾਜ਼ਾਂ ਮਾਰਦੇ ਹਾਂ, ਕਿਉਂਕਿ ਪਾਸਟ ਵਿੱਚ ਅਸੀਂ ਉਹ ਚੀਜ਼ਾਂ ਕੀਤੀਆਂ ਨਹੀਂ ਹੁੰਦੀਆਂ, ਫਿਰ ਸਾਨੂੰ ਉਹ ਆਵਾਜ਼ਾਂ ਮਾਰਦਾ। ਸੋ ਰੌਲਾ ਗੱਲਾਂ ਇੰਨਾ ਹੀ ਹੈ ਅੰਡਰਸਟੈਂਡਿੰਗ ਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।